ਯੂਨੀਵਰਸਿਟੀ ਅਥਾਰਟੀ ਮੁਰਦਾਬਾਦ, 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 ਮੁਰਦਾਬਾਦ! ਯੂਨੀਵਰਸਿਟੀ ਅਥਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਯੂਨੀਵਰਸਿਟੀ ਅਥਾਰਟੀ ਹਾਏ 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 ਹਾਏ! ਯੂਨੀਵਰਸਿਟੀ ਅਥਾਰਟੀ।
ਗੈਸਟ ਫੈਕਲਟੀ ਅਧਿਆਪਕ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡੇ ਲਈ ਪ੍ਰਵਾਨਗੀ ਦਾ ਪ੍ਰਬੰਧ ਕਰੋ, ਇੰਟਰਵਿਊਆਂ ਕਰਾਉਣੀਆਂ ਬੰਦ ਕਰੋ, ਸਾਡੇ ਲਈ ਪ੍ਰਵਾਨਗੀ ਦਾ ਪ੍ਰਬੰਧ।
ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਤੇ ਤੁਸੀਂ ਜੁੜੇ ਹੋ ਸਾਡੇ ਚੈਨਲ thekirti ਨਾਲ। ਸਮਾਜ ਦੇ ਭਖਦੇ ਮਸਲਿਆਂ ਨੂੰ ਲੈ ਕੇ ਆਪਾਂ ਇਸ ਚੈਨਲ ਦੇ ਉੱਤੇ ਚਰਚਾ ਕਰਦੇ ਰਹਿੰਦੇ ਹਾਂ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਗੈਸਟ ਫੈਕਲਟੀ ਦੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜੋ ਕਿ ਸਰਾਸਰ ਝੂਠ ਹੈ। ਉਹ ਕਿਸੇ ਵੀ ਗੈਸਟ ਫੈਕਲਟੀ ਦੇ ਹੱਕ ਦੇ ਵਿੱਚ ਨਹੀਂ ਗਿਆ ਉਹ ਫੈਸਲਾ, ਜਾਂ ਉਹਦਾ ਝੂਠਾ ਪ੍ਰਚਾਰ ਕੀਤਾ ਗਿਆ ਹੈ। ਉਵੇਂ ਜੇ ਉਹ ਇੱਕ ਪਾਸੇ ਕਹਿ ਰਹੇ ਹਨ ਕਿ ਪੰਜਾਬ ਦੀ ਜਿਹੜੀ ਗੈਸਟ ਫੈਕਲਟੀ ਹੈ ਉਹਦੇ ਤਨਖਾਹ ਦੇ ਵਿੱਚ ਵਾਧਾ ਕੀਤਾ ਹੈ, ਪਰ ਜੇ ਦੂਜੇ ਪਾਸੇ ਅਸੀਂ ਗੱਲ ਕਰੀਏ ਪੰਜਾਬੀ ਯੂਨੀਵਰਸਿਟੀ ਦੀ ਗੈਸਟ ਫੈਕਲਟੀ, ਜੋ ਕਿ ਕਾਫੀ ਸਮੇਂ ਤੋਂ ਕੰਮ ਕਰ ਰਹੀ ਹੈ, ਉਹਨਾਂ ਨੂੰ ਯੂਨੀਵਰਸਿਟੀ ਦੇ ਵਿੱਚੋਂ ਕੱਢਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਹਨ ਤੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਇਸ ਮਸਲੇ ਨੂੰ ਸਮਝਣ ਦੇ ਲਈ ਅੱਜ ਆਪਾਂ ਪਹੁੰਚੇ ਹਾਂ ਗੁਰਸੇਵਕ ਜੀ ਕੋਲ। ਗੁਰਸੇਵਕ ਜੀ, ਤੁਹਾਡਾ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤੇ ਇੱਕ ਵਾਰ ਤੁਹਾਨੂੰ ਦੱਸ ਦਈਏ, ਥੋੜਾ ਜਿਹਾ ਇਹਨਾਂ ਬਾਰੇ ਇੰਟਰੋਡਕਸ਼ਨ ਦੇ ਦਈਏ। ਗੁਰਸੇਵਕ ਜੀ ਪੋਲੀਟੀਕਲ ਡਿਪਾਰਟਮੈਂਟ ਦੇ ਵਿੱਚ PhD ਕਰਦੇ ਹਨ ਤੇ ਮੌੜ ਮੰਡੀ ਦੀ ਕੈਂਪਸ ਦੇ ਵਿੱਚ ਗੈਸਟ ਫੈਕਲਟੀ ਅਧਿਆਪਕ ਹਨ। ਤਾਂ ਹੁਣ ਆਪਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੈਸਟ ਫੈਕਲਟੀ ਦੁਆਰਾ ਧਰਨਾ ਲਾਇਆ ਗਿਆ ਸੀ। ਗੁਰਸੇਵਕ ਜੀ, ਸਾਨੂੰ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਜਿਹੜਾ ਉਹ ਧਰਨਾ ਉਹ ਕਿਉਂ ਲਾਇਆ ਗਿਆ, ਤੁਹਾਨੂੰ ਆਪਦੇ ਕਾਲਜਾਂ ਨੂੰ ਛੱਡ ਕੇ ਤੁਸੀਂ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਕਿਉਂ ਬੈਠੇ ਹੋ?
ਦੇਖੋ ਜੀ, ਅਸੀਂ ਗੈਸਟ ਫੈਕਲਟੀ 'ਤੇ ਕੰਮ ਕਰਦੇ ਹਾਂ ਲੰਬੇ ਸਮੇਂ। ਸਾਡੇ ਕਈ ਸਾਥੀ ਦਾ 8-8, 9 ਸਾਲ, 9-9 ਸਾਲ ਤੋਂ ਕੰਮ ਕਰਦੇ ਆ ਗੈਸਟ ਫੈਕਲਟੀ 'ਤੇ। 2018 ਤੋਂ ਬਾਅਦ ਸਾਡੀ ਪ੍ਰਵਾਨਗੀ ਨਹੀਂ, ਮਤਲਬ ਸਾਡੀ ਇੰਟਰਵਿਊ ਨਹੀਂ ਹੁੰਦੀ, ਸਾਡੀ ਪ੍ਰਵਾਨਗੀ ਬਿਨਾਂ ਇੰਟਰਵਿਊ ਤੋਂ ਆ ਜਾਂਦੀ ਸੀ। ਲਗਾਤਾਰ ਸਾਡੇ ਨਾਲ ਇੱਦਾਂ ਹੀ ਆਉਂਦਾ ਰਿਹਾ। ਪਿਛਲੇ ਸਾਲ ਅਸੀਂ ਨੇ 2021 ਚ ਅਸੀਂ ਧਰਨਾ ਲਾਇਆ ਯੂਨੀਵਰਸਿਟੀ 'ਚ 12 ਮਹੀਨੇ ਕਰਵਾਉਣ ਲਈ। ਉਹ ਪਹਿਲਾਂ ਸਾਨੂੰ ਸੈਲਰੀ ਮਿਲਦੀ 7-8 ਮਹੀਨੇ, ਸਾਡੇ ਕੰਮ ਲੈਂਦੇ ਸੀ 12 ਮਹੀਨੇ, ਸਾਨੂੰ ਲੈਕਚਰ ਵਿੱਚ ਸੈਲਰੀ ਦਿੰਦੇ ਸੀ। ਕੰਮ ਲਗਭਗ ਸਾਡੇ ਤੋਂ 12 ਮਹੀਨੇ ਲੈ ਜਾਂਦਾ ਸੀ। ਬਾਕੀ ਕੰਮ ਜੋ ਐਡਮਿਸ਼ਨ ਆ ਗਈਆਂ, ਪੇਪਰ ਡਿਊਟੀ ਆ ਗਈਆਂ, ਪੇਪਰ ਚੈਕਿੰਗ ਆ ਗਏ, ਜੋ ਵੀ ਕੰਮ ਹੁੰਦੇ ਕਾਲਜਾਂ ਦੇ ਸਭ ਸਾਡੇ ਸਭ ਹੁੰਦੇ ਸੀ। ਉਹ ਤੋਂ ਬਾਅਦ ਅਸੀਂ ਜਿੰਨੀ ਵਾਰ ਡਿਮਾਂਡ ਕੀਤੀ ਸੀ ਵੀ ਜਦੋਂ ਕੰਮ ਕਰਦੇ ਹਾਂ ਅਸੀਂ ਬਿਨਾਂ ਤਨਖਾਹ ਤੋਂ, ਸਾਨੂੰ 12 ਮਹੀਨੇ ਸਾਨੂੰ ਸੈਲਰੀ ਮਿਲਣੀ ਚਾਹੀਦੀ ਹੈ। ਲਗਭਗ ਉਦੋਂ ਅਸੀਂ ਇੱਥੇ 56 ਦਿਨ ਧਰਨਾ ਲਾ ਕੇ ਰੱਖਿਆ। ਸਾਡੀ ਮੰਗ ਮੰਨੀ ਗਈ ਅੰਸ਼ਿਕ ਤੌਰ 'ਤੇ, ਸਾਨੂੰ 12 ਮਹੀਨੇ ਕੀਤਾ ਗਿਆ, ਪਰ ਸਾਡੀ ਸੈਲਰੀਆਂ ਦੋ ਬਣਾਤੀਆਂ।
ਠੀਕ ਹੈ ਜੀ।
ਲੈਕਚਰ ਵੀ ਸਾਡਾ 30 ਤੋਂ 35 ਕਰਤਾ, ਵਧਾ ਕੇ ਜਿਹੜੀ ਜੋ ਸਲੈਬ ਅੱਗੇ ਕਰਤੀ ਚੱਕ ਕੇ। ਤੇ ਬਾਕੀ ਜਿਹੜੇ ਬਚਦੇ ਜਿਹੜੇ ਮਹੀਨੇ ਨੇ, ਜਿਹੜੇ ਮਤਲਬ ਕਲਾਸਾਂ ਲੱਗਦੀਆਂ ਮਹੀਨਿਆਂ ਜਿਹਨਾਂ ਵਿੱਚ, ਉਹਨਾਂ ਮਹੀਨਿਆਂ ਸਾਨੂੰ ਨਾ 20 ਦੇ ਤਾ ਉੱਕਾ ਪੁੱਕਾ 20,000 ਰੁਪਇਆ। ਸਾਡੇ ਕੰਮ ਪੇਪਰ ਡਿਊਟੀ ਆ ਗਈਆਂ, ਪੇਪਰ ਵੈਲੂਏਟ ਕਰਨੇ ਆ ਗਏ, ਜਾਂ ਕੋਈ ਹੋਰ ਵੀ ਐਡਮਿਸ਼ਨ ਡਿਊਟੀ ਆ ਗਈ, ਜਿਹੜੇ ਕਾਲਜ ਹੋਰ ਵੀ ਕੰਮ ਹੈ, ਸਾਰੇ ਕੰਮ ਅਸੀਂ ਕਰਦੇ ਹਾਂ A to Z। ਲਗਭਗ ਸਾਰਾ ਕੰਮ ਸਾਡੇ ਗੈਸਟ ਫੈਕਲਟੀ 'ਤੇ ਪਿਆ ਹੋਇਆ ਹੈ। ਇਹ ਕਾਲਜਾਂ ਵਿੱਚ ਲਗਭਗ ਜਿਹੜੀ ਯੂਨੀਵਰਸਿਟੀ ਹੈ, ਨੇਬਰਹੁੱਡ ਕੈਂਪਸ ਨੇ ਜਾਂ ਕੰਸਟੀਟਿਊਟ ਕਾਲਜ ਨੇ, ਉਹਨਾਂ ਵਿੱਚ ਲਗਭਗ 80% 70% ਗੈਸਟ ਫੈਕਲਟੀ ਕੰਮ ਕਰਦੀ ਹੈ। ਉਹਨਾਂ ਦੇ ਸਾਰਾ ਕੰਮ ਉਹਨਾਂ ਦੇ ਚੱਲਦਾ ਕੰਮ ਜਾ ਕੇ, ਕਿਉਂਕਿ ਰੈਗੂਲਰ ਟੀਚਰ ਬਹੁਤ ਘੱਟ ਨੇ। ਯੂਨੀਵਰਸਿਟੀ ਨੇ 2013 ਤੋਂ ਬਾਅਦ ਕੋਈ ਰੈਗੂਲਰ ਭਰਤੀ ਨਹੀਂ ਕੀਤੀ ਹੈਗੀ ਕਾਲਜਾਂ ਵਿੱਚ ਜਾਂ ਕੈਂਪ ਜਿਹੜੇ ਨੇਬਰਹੁੱਡ ਕੈਂਪਸ ਨੇ। ਸਾਡੀ ਜਿਹੜੀ ਡਿਮਾਂਡ ਸੀ, ਸਾਡੀ ਜਿਹੜੀ ਸਾਨੂੰ ਪ੍ਰਵਾਨਗੀ ਆਉਂਦੀ ਸੀ, ਸਾਨੂੰ ਬਿਨਾਂ ਇੰਟਰਵਿਊ ਤੋਂ ਆਉਂਦੀ ਸੀ, ਪਰ ਇਸ ਵਾਰ ਜੋ ਮੌਜੂਦਾ ਵੀਸੀ ਸਾਹਿਬ ਆਏ ਨੇ, ਮੌਜੂਦਾ ਅਥਾਰਟੀ ਹੈ, ਸਾਡੇ ਲਈ ਇੱਕ ਲੈਟਰ ਕੱਢਤਾ ਉਹਨਾਂ ਨੇ ਵੀ ਇਹਨੇ ਚੋਣ ਵਿਧੀ ਰਾਹੀਂ ਇਹਨਾਂ ਨੂੰ ਰੱਖਿਆ ਜਾਵੇ ਅਗਲੇ ਸੈਸ਼ਨ 'ਚ, ਜਦੋਂ ਕਿ ਸਾਨੂੰ ਯੂਨੀਵਰਸਿਟੀ ਦੀ ਸਿੰਡੀਕੇਟ ਦੁਆਰਾ ਸਾਨੂੰ 12 ਮਹੀਨੇ ਕਰ ਦਿੱਤਾ ਗਿਆ ਹੈ। ਸਾਡਾ ਇੱਕ ਦਿਨ ਦਾ ਬ੍ਰੇਕ ਨਹੀਂ ਹੈਗਾ।
ਠੀਕ ਹੈ ਜੀ।
ਸਾਨੂੰ 12 ਮਹੀਨੇ ਕੀਤਾ ਸੀ। ਫਿਰ ਇਹ ਲੈਟਰ ਕਿਸ ਬਾਬਤ ਕੱਢ ਰਹੇ ਸਾਨੂੰ ਵੀ ਤੁਹਾਡੀ ਦੁਬਾਰਾ ਇੰਟਰਵਿਊ ਹੋਊਗੀ, ਸਾਡੀ ਦੁਬਾਰਾ ਇੰਟਰਵਿਊ ਹੋਊਗੀ, ਜਦੋਂ ਕਿ ਸਾਡਾ ਤਜਰਬਾ ਪਹਿਲਾਂ ਮੁਕਾਬਲੇ ਵੱਧ ਚੁੱਕਿਆ ਹੈ। ਸਾਡਾ ਇਹ ਸਾਡੇ ਨਾਲ ਕੀਤਾ ਰਿਹਾ। ਦੂਸਰੀ ਗੱਲ, ਜਿਹੜੇ ਸਾਡੇ ਕੰਟਰੈਕਟਰ ਵਾਲੇ ਸਾਥੀ ਨੇ, ਉਹਨਾਂ ਨੂੰ ਪ੍ਰਵਾਨਗੀ ਮਿਲ ਚੁੱਕੀ ਹੈ, ਉਹ ਵੀ ਟੈਂਪਰੇਰੀ, ਅਸੀਂ ਟੈਂਪਰੇਰੀ ਹਾਂ, ਪਰ ਸਾਡੇ ਨਾਲ ਸਲੂਕ ਦੋਹਰਾ ਤਰ੍ਹਾਂ ਦਾ ਕੀਤਾ ਜਾ ਰਿਹਾ, ਮਤਰੇਈ ਮਾਂ ਵਾਲਾ। ਸਾਡੀ ਪ੍ਰਵਾਨਗੀਆਂ ਨਹੀਂ ਆਈਆਂ ਹੈਗੀਆਂ। ਸਾਡੀਆਂ ਪ੍ਰਵਾਨਗੀਆਂ, ਸਾਡਾ ਸੈਸ਼ਨ ਹੀ ਜੋ 30 ਜੂਨ ਤੱਕ ਸੀ, ਤੋਂ ਬਾਅਦ ਸਾਡਾ ਪ੍ਰਵਾਨਗੀ ਪਹਿਲਾਂ, ਸਾਡੀ ਪਹਿਲਾਂ ਪ੍ਰਵਾਨਗੀ 30 ਜੂਨ ਤੋਂ ਪਹਿਲਾਂ ਆ ਜਾਂਦੀ ਸੀ। ਇਸ ਵਾਰ ਅੱਜ ਆਪਾਂ 16 ਤਰੀਕ 'ਤੇ ਬੈਠੇ ਹਾਂ, 16 ਜੁਲਾਈ 'ਤੇ ਬੈਠੇ ਹਾਂ, ਸਾਡੇ ਤੱਕ ਪ੍ਰਵਾਨਗੀ ਆਈ ਨਹੀਂ ਹੈਗੀ। ਅਸੀਂ ਪਹਿਲਾਂ ਵੀ ਅਥਾਰਟੀ ਨੂੰ ਮਿਲਦੇ ਰਹੇ ਹਾਂ, ਸਾਡੀ ਪ੍ਰਵਾਨਗੀ ਦੇ ਦਿਓ। ਇਹਨਾਂ ਦੇ ਇਹ ਰਵੱਈਆ ਵੀ ਨਹੀਂ, ਵੀਸੀ ਸਾਹਿਬ ਨਹੀਂ ਮੰਨਦੇ ਜੀ, ਤੁਹਾਡੀ ਇੰਟਰਵਿਊ ਹੋਣੀ ਹੈ, ਹੋਣਾ ਉਹ ਹੋਣਾ ਹੈ। ਅਸੀਂ ਵਾਰ-ਵਾਰ ਕਰਦੇ ਰਹੇ ਸੀ, ਪਿਛਲੇ ਹਫ਼ਤੇ ਧਰਨਾ ਵੀ ਲਾਇਆ ਸੀ ਇਹਨਾਂ ਕੋਲ ਆ ਕੇ ਇੱਥੇ ਇਹ 12 ਤਰੀਕ ਨੂੰ। ਉਹ 'ਤੇ ਵੀਸੀ ਸਾਹਿਬ ਨੇ ਕਿਹਾ ਸੀ ਵੀ, ਡੀਨ ਸਾਹਿਬ ਨੇ ਕਿਹਾ ਵੀ ਤੁਹਾਨੂੰ ਵੀਸੀ ਸਾਹਿਬ ਨਾਲ ਮੁਲਾਕਾਤ ਕਰਵਾਵਾਂਗੇ, ਗੱਲ ਕਰ ਲਓ, 16 ਤਰੀਕ ਤੋਂ ਯੂਨੀਵਰਸਿਟੀ 'ਤੇ ਆਉਣਗੇ। ਆਹ 16 ਤਰੀਕ ਸੀ ਸਾਡੀ ਵੱਡੀ ਗਿਣਤੀ ਧਰਨੇ ਜਿੱਤ ਆਈ ਗੈਸਟ ਫੈਕਲਟੀ, ਪਰ ਸਾਡੀ ਕੋਈ ਇੰਟਰਵਿਊ, ਕੋਈ ਸਾਡੀ ਕੋਈ ਮੀਟਿੰਗ ਨਹੀਂ ਹੋਈ ਹੈਗੀ, ਕਿਉਂ ਅੱਜ ਵੀਸੀ ਸਾਹਿਬ ਆਏ ਨਹੀਂ ਹੈਗੇ ਯੂਨੀਵਰਸਿਟੀ 'ਚ। ਤੇ ਉਸ ਉਪਰੰਤ ਅਸੀਂ ਡੀਨ ਸਾਹਿਬ ਨਾਲ ਗੱਲਬਾਤ ਕੀਤੀ, ਧਰਨੇ ਬਾਅਦ ਸਾਨੂੰ ਬੁਲਾਇਆ ਉਹਨਾਂ ਨੇ, ਪਰ ਵੀਸੀ ਸਾਹਿਬ ਦਾ, ਡੀਨ ਸਾਹਿਬ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਸੀ। ਉਹ ਵਿੱਚੋਂ ਮੀਟਿੰਗ ਛੱਡ ਕੇ ਭੱਜ ਗਿਆ।
ਠੀਕ ਹੈ ਜੀ।
ਗੈਰ ਜ਼ਿੰਮੇਵਾਰ ਰਵੱਈਆ ਸੀ ਉਹਨਾਂ ਦਾ। ਇਹ ਕਹਿੰਦੇ ਵੀ ਮੈਂ ਨਹੀਂ, ਮੈਂ ਤਾਂ ਰਿਜ਼ਾਈਨ ਕਰ ਦੇਣਾ, ਕਰਦਾ, ਵਿੱਚ ਮੀਟਿੰਗ ਸਾਡੇ ਚਲਿਆ ਗਿਆ ਉਹ। ਉਹ ਤੋਂ ਬਾਅਦ ਅਸੀਂ ਯੂਨੀਵਰਸਿਟੀ ਦਾ ਗੇਟ 'ਤੇ ਆ ਕੇ ਜਾਮ ਕੀਤਾ, ਗੇਟ ਬੰਦ ਕੀਤਾ। ਸਾਡਾ ਇਹ ਸੱਚ, ਸਾਡੀ ਗੈਸਟ ਫੈਕਲਟੀ ਦੀ ਸਮੱਸਿਆ ਜੀ, ਤੇ ਉਦੋਂ ਤੱਕ ਅਸੀਂ ਸੰਘਰਸ਼ ਕਰਨਾ ਜਦੋਂ ਤੱਕ ਸਾਨੂੰ ਪ੍ਰਵਾਨਗੀ ਨਹੀਂ ਮਿਲਦੀ ਹੈਗੀ ਬਿਨਾਂ ਇੰਟਰਵਿਊ ਤੋਂ।
ਠੀਕ ਹੈ ਜੀ। ਤੇ ਆਪਾਂ ਜੇ ਕੁਛ ਕੁ ਦਿਨ ਪਹਿਲਾਂ ਦੀ ਗੱਲ ਹੈ ਵੀ ਜਿਹੜੀ ਪੰਜਾਬੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਗੈਸਟ ਫੈਕਲਟੀ ਕੰਮ ਕਰ ਰਹੀ ਹੈ, ਉਹ ਕੋਰਟ ਦੇ ਵਿੱਚ ਗਈ ਸੀਗੀ ਤੇ ਉਹਨਾਂ ਨੂੰ ਜਿਹੜੀ ਉਹ ਹੈ ਸਟੇ ਮਿਲ ਚੁੱਕੀ ਹੈ ਤੇ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾ ਲਿਆ ਗਿਆ ਬਿਨਾਂ ਇੰਟਰਵਿਊ ਤੋਂ। ਕੀ ਜਿਹੜਾ ਇਹ ਫੈਸਲਾ ਹੈਗਾ, ਇਹ ਤੁਹਾਡੇ ਸਾਰੀ ਗੈਸਟ ਫੈਕਲਟੀ ਲਾਗੂ ਨਹੀਂ ਹੁੰਦਾ?
ਦੇਖੋ ਜੀ, ਜੋ ਯੂਨੀਵਰਸਿਟੀ ਗੈਸਟ ਫੈਕਲਟੀ ਨੂੰ ਸਟੇ ਮਿਲੀ ਹੈ, ਉਹ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਫਿਰ ਟੈਂਪਰੇਰੀ ਮੁਲਾਜ਼ਮ ਟੈਂਪਰੇਰੀ ਮੁਲਾਜ਼ਮ ਰਿਪਲੇਸ ਨਹੀਂ ਕਰ ਸਕਦਾ ਹੈਗਾ।
ਠੀਕ ਹੈ ਜੀ।
ਅੱਜ ਯੂਨੀਵਰਸਿਟੀ ਨੂੰ ਕਿਹਾ ਸੀ ਵੀ ਲੈਟਰ ਲਿਖ ਕੇ ਦਿੱਤਾ ਇਹਨਾਂ ਨਾਲੇ ਲਿਖੇ ਲੈਣ ਵੀ ਨਹੀਂ ਕਰ ਸਕਦਾ ਹੈਗਾ, ਪਰ ਫਿਰ ਵੀ ਗੱਲ ਨਹੀਂ ਮੰਨਦੇ ਹੈਗੇ।
ਠੀਕ ਹੈ ਜੀ।
ਜਿਹੜੇ 48 ਬੰਦੇ ਯੂਨੀਵਰਸਿਟੀ ਗੈਸਟ ਫੈਕਲਟੀ ਨੂੰ ਸਟੇ ਮਿਲੀ ਹੈ, ਇਹ ਉਹਨੂੰ ਦਰਕਰਾਰ ਕਰੀ ਜਾਂਦੇ, ਉਹਨੂੰ ਮਤਲਬ ਮੰਨ ਨਹੀਂ ਰਹੇ ਹੈਗੇ। ਇਹਨੂੰ ਇੰਨਾ ਪਤਾ ਹੋਣਾ ਚਾਹੀਦਾ ਵੀ ਜੇ ਉਹਨੂੰ ਸਟੇ ਮਿਲ ਗਈ, ਜੇ ਬਾਕੀ ਸਾਥੀ ਕੋਰਟ 'ਚ ਉਹਨੂੰ ਸਟੇ ਤਾਂ ਉਹਨਾਂ ਮਿਲ ਜੂਗੀ, ਪਰ ਫਿਰ ਵੀ ਗੱਲ ਮੰਨ ਨਹੀਂ ਰਹੇ ਹੈਗੇ।
ਠੀਕ ਹੈ ਜੀ।
ਉਹਨਾਂ ਨੂੰ ਵੀ ਇਹਨਾਂ ਨੇ ਅਗਲੀ ਪੇਸ਼ੀ ਤੱਕ ਹੀ ਦਿੱਤੀ ਹੈ ਪ੍ਰਵਾਨਗੀ।
ਠੀਕ ਹੈ ਜੀ।
ਉਹ ਤੋਂ ਬਾਅਦ ਪੇਸ਼ੀ ਬਾਅਦ ਕੀ ਡਿਸੀਜਨ ਆਉਂਦਾ ਉਹ ਤੋਂ ਬਾਅਦ ਦੇਖਣਗੇ।
ਠੀਕ ਹੈ।
ਲਾਗੂ ਤਾਂ ਕਰਨਾ ਚਾਹੀਦਾ ਸਭ 'ਤੇ। ਉਹ ਤੋਂ ਪਹਿਲਾਂ ਵੀ ਸਾਡੇ 15-20 ਸਾਥੀ ਕੋਰਟ ਗਏ ਹੋਏ ਨੇ, ਉਹਨਾਂ ਨੂੰ ਸਟੇ ਮਿਲੀ ਹੋਈ ਹੈ।
ਠੀਕ ਹੈ ਜੀ।
ਪਰ ਇਹ ਨਵਾਂ ਰੁਖ ਬਣਾ ਰੱਖਿਆ ਇਹਨਾਂ ਨੇ ਵੀ ਜਿਹੜਾ ਉੱਥੇ ਪਟੀਸ਼ਨਰ ਹੈ ਉਹਦਾ ਅਸੀਂ ਬੈਨੀਫਿਟ ਦੇ ਦਾਂਗੇ ਉਹਦਾ, ਜਿਹੜੇ ਪਟੀਸ਼ਨਰ ਨਹੀਂ ਹੈਗੇ ਉਹਨਾਂ ਦੀ ਇੰਟਰਵਿਊ ਕਰਾਵਾਂਗੇ।
ਠੀਕ ਹੈ ਜੀ।
ਵੀ ਸਾਡੀ ਸੇਮ ਨੇਚਰ ਹੈ ਪੋਸਟ ਦੀ, ਸਾਡੀ ਸਾਰਾ ਕੁਛ ਸਾਡਾ ਸੇਮ ਹੈ, ਪਰ ਸਾਡੇ ਲਈ ਤਰੀਕੇ ਤਰ੍ਹਾਂ ਵੱਖ ਵੱਖ ਤਰ੍ਹਾਂ ਦੇ ਅਪਣਾਏ ਜਾ ਰਹੇ ਨੇ।
ਠੀਕ ਹੈ। ਤਾਂ ਹੁਣ ਤੁਸੀਂ ਇੱਕ ਗੱਲ ਹੋਰ ਦੱਸੋ, ਮੰਨ ਲਓ ਵੀ ਜਿਹੜਾ ਮੰਨ ਲਓ ਤੁਹਾਡੀ ਇੰਟਰਵਿਊ ਹੁੰਦੀ ਹੈਗੀ ਅੱਗੇ, ਤਾਂ ਉਹਦੇ 'ਚ ਕੀ ਜਿਹੜਾ ਤੁਹਾਡਾ ਨੇਚਰ ਉਹ ਚੇਂਜ ਹੋਊਗਾ?
ਹਾਂਜੀ,
ਵੀ ਜਿਹੜੀ ਤੁਹਾਨੂੰ ਤਨਖਾਹ 12 ਮਹੀਨੇ ਦੀ ਮਿਲਦੀ ਹੈ ਤੇ ਫਿਰ ਅੱਗੇ ਇੰਟਰਵਿਊ ਕਰਾਉਣ ਤੋਂ ਬਾਅਦ ਕੀ ਤੁਹਾਡੀ ਇਹ ਤਨਖਾਹ ਦੇ ਵਿੱਚ ਘਾਟਾ ਹੋਣਾ ਜਾਂ ਵਾਧਾ ਹੋਣਾ, ਕੀ ਫਰਕ ਪੈਣਾ ਹੈਗਾ?
ਦੇਖੋ ਜੀ, ਵੈਸੇ ਦੁਨੀਆ ਅੱਗੇ ਵੱਧਦੀ ਹੁੰਦੀ ਹੈ, ਅੱਗੇ ਵਧ ਰਹੀ ਹੈ, ਪਰ ਜੇ ਯੂਨੀਵਰਸਿਟੀ ਦਾ ਰਵੱਈਆ ਹੈ ਇਹ ਘਾਟੇ ਵੱਲ ਨੂੰ ਹੈ।
ਠੀਕ ਹੈ ਜੀ। ਠੀਕ ਹੈ।
ਇਹਨਾਂ ਨੇ ਯੂਨੀਵਰਸਿਟੀ ਗੈਸਟ ਫੈਕਲਟੀ ਦੀ ਐਡ ਕੱਢੀ ਹੈ ਪਿਛਲੀ ਵਾਰ, ਜਿਹਦੇ ਸਾਇੰਸ ਡਿਪਾਰਟਮੈਂਟ ਦੀ ਆਈ ਇੱਕ ਦੀ, ਇਹਨਾਂ ਨੂੰ ਮਈ ਤੱਕ ਦੀ ਕੱਢੀ ਹੈ, ਤੇ ਉਹ ਸਿੰਡੀਕੇਟ ਸਾਨੂੰ 12 ਮਹੀਨੇ ਕੀਤਾ ਹੋਇਆ ਹੈ, ਇਹ ਮਈ ਤੱਕ ਦੀ ਕਰਦੇ ਪਏ ਨੇ, ਲਗਭਗ ਇੱਕ ਮਹੀਨਾ ਖਾ ਚੁੱਕੇ ਨੇ ਉਹਨਾਂ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਅੱਗੇ ਜੁਲਾਈ, ਮਤਲਬ ਜੁਲਾਈ ਤੋਂ ਅਗਸਤ ਤੋਂ ਲੇਟ ਚੱਲਦਾ ਸੈਸ਼ਨ ਵੀ, ਹੁਣ 22 ਜੁਲਾਈ ਚੱਲਣਾ ਜਾ ਕੇ, ਲਗਭਗ 1.75 ਮਹੀਨੇ ਸਕਿਪ ਹੋਊ ਜਾ ਕੇ। ਜਦੋਂ ਕਿ ਯੂਨੀਵਰਸਿਟੀ ਸਿੰਡੀਕੇਟ ਕੀ ਕਰਦੀ, ਸਾਨੂੰ 12 ਮਹੀਨੇ ਕਰਦੀ ਹੈ, ਪਰ ਜੋ ਮੌਜੂਦਾ ਅਥਾਰਟੀ ਉਹ ਸਿੰਡੀਕੇਟ ਨੂੰ ਫੈਸਲਾ ਪਲਟਾ ਕੇ ਤੇ ਪਲਟਾ ਸਕਦੇ ਨਹੀਂ ਹੈਗੇ। ਆਪਣੇ ਆਪ ਨੂੰ ਨਵੇਂ ਨਵੇਂ ਲੈਟਰ ਕੱਢੀ ਜਾਂਦੇ ਨੇ ਜਾ ਕੇ ਵੀ ਤੁਸੀਂ ਦੁਬਾਰੇ ਮਤਲਬ ਇੰਟਰਵਿਊ ਦਿਓ, ਫਿਰ ਤੁਹਾਨੂੰ ਰੱਖਾਂਗੇ ਵੀ ਅਸੀਂ ਮਈ ਤੱਕ ਰੱਖਾਂਗੇ, ਤੁਹਾਨੂੰ 12 ਮਹੀਨੇ ਹੋ ਜੂ, ਤੁਹਾਨੂੰ ਇੱਕ ਸਿਰਫ ਸੈਸ਼ਨ ਤੱਕ ਤੁਸੀਂ,
ਠੀਕ ਹੈ ਜੀ। ਠੀਕ ਹੈ।
ਸਾਡਾ ਘਾਟਾ ਹੀ ਇਹਦੇ ਵਿੱਚ ਜੀ।
ਠੀਕ ਹੈ। ਨਹੀਂ, ਹੁਣ ਮੰਨ ਲਓ ਵੀ ਜੇ ਮਈ ਤੱਕ ਰੱਖਦੇ ਆ ਤੁਹਾਨੂੰ, ਤਾਂ ਹੁਣ ਜਿਹੜੀ ਤੁਹਾਨੂੰ 20,000 ਮਿਲਦਾ ਸੀ ਉਹ 4 ਮਹੀਨਿਆਂ ਦਾ, ਫਿਰ ਉਹਦਾ ਕੀ ਬਣੂਗਾ? ਵੀ ਜਿਹੜੇ 12 ਮਹੀਨਿਆਂ 'ਚ ਤੁਹਾਨੂੰ ਇਹ 7-8 ਮਹੀਨੇ ਹੋਣਗੇ ਤੁਹਾਡੇ ਬਾਕੀ ਦੇ ਮਹੀਨੇ।
ਬਾਕੀ ਮਹੀਨੇ ਇਹੀ ਕਰਨਗੇ, ਜੂਨ ਲਾਸਟ ਤੱਕ ਮਤਲਬ ਕੀ ਹੈ, ਜੂਨ 30 ਤੱਕ ਨਹੀਂ, ਹੁਣ ਮਈ 30 ਤੱਕ ਕੀ ਮਤਲਬ ਕੀ ਇਹਦਾ, ਉਹ ਪੇਪਰ ਬੱਚੇ ਦੇ ਲਗਭਗ ਹੋ ਜਾਂਦੇ ਮਈ ਤੱਕ, ਪੇਪਰਾਂ ਡਿਊਟੀ ਲੈਣਗੇ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਤੋਂ ਬਾਅਦ ਲੀਵ ਸ਼ਾਇਦ 2 ਮਹੀਨਿਆਂ 'ਚ ਕਿੰਨਾ ਦੇਣੇ ਕਿੰਨੇ ਨਹੀਂ, ਕੁਛ ਤੈਅ ਨਹੀਂ ਕੀਤਾ ਇਹਨਾਂ ਨੇ, ਉਹ ਵੀ ਖੋਲ੍ਹ ਦੇਣਗੇ ਜੇ ਇਕੱਠੇ ਨਾ ਹੋਏ।
ਠੀਕ ਹੈ ਜੀ। ਤਾਂ ਹੁਣ ਜਿਵੇਂ ਤੁਸੀਂ ਅੱਜ ਧਰਨੇ 'ਤੇ ਆਏ ਹੋ ਤੇ ਤੁਸੀਂ ਕਹਿੰਦੇ ਹੋ ਵੀ ਡੀਨ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਪਰ ਉਹ ਛੱਡ ਕੇ ਚੱਲ ਗਏ, ਤਾਂ ਹੁਣ ਇਸ ਤੋਂ ਅੱਗੇ ਦਾ ਤੁਹਾਡਾ ਕੀ ਰੁਖ ਹੋਊਗਾ ਵੀ ਜਿਹੜਾ ਤੁਹਾਡਾ ਪ੍ਰੋਟੈਸਟ ਹੈ ਉਹ ਅੱਗੇ ਕਿਵੇਂ ਵਧੂਗਾ ਉਹਦੇ ਤੁਹਾਡੇ?
ਦੇਖੋ ਜੀ, ਅਸੀਂ ਅੱਗੇ ਸੋਚਿਆ ਵੀ ਪੰਜਾਬ ਸਰਕਾਰ ਨੂੰ ਅਸੀਂ ਜਾ ਕੇ ਉਹਦੇ ਨਾਲ ਮਸਲਾ, ਉਹਦੇ ਤੱਕ ਜਾ ਕੇ ਉਹਨਾਂ ਮਸਲਾ ਰੱਖੀ ਜਾ ਕੇ, ਕਿ ਸਾਡੀ ਗੱਲ ਪੰਜਾਬ ਸਰਕਾਰ ਤੱਕ ਪਹੁੰਚੀ ਨਹੀਂ ਹੈਗੀ, ਉਸ ਲੈਵਲ 'ਤੇ ਪਹੁੰਚਣੀ ਚਾਹੀਦੀ ਹੈ। ਇਸ ਕਰਕੇ ਅਸੀਂ ਅਨਾਉਂਸ ਕੀਤਾ ਹੈ ਵੀ ਦਿਨ 18 ਤਰੀਕ ਨੂੰ ਵੀਰਵਾਰ, ਹਾਂ ਵੀਰਵਾਰ ਦਿਨ ਬੰਦ ਜਾ ਕੇ 18 ਤਰੀਕ ਨੂੰ ਅਸੀਂ ਗੈਸਟ ਫੈਕਲਟੀ ਵੱਲੋਂ CM ਦੀ ਕੋਠੀ ਹੈ ਜੋ ਆਪਣੇ ਸੰਗਰੂਰ ਵਿਖੇ, ਅਸੀਂ ਉੱਥੇ ਪ੍ਰੋਟੈਸਟ ਕਰਾਂਗੇ ਜਾ ਕੇ, ਘਿਰਾਓ ਕਰਾਂਗੇ ਕੋਠੀ ਦਾ।
ਵੀਰਵਾਰ।
ਜੋ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਉੱਥੇ ਡਟੇ ਰਵਾਂਗੇ ਇਹ ਮਸਲੇ 'ਚ ਜਾ ਕੇ।
ਠੀਕ ਹੈ।
ਕਿਉਂ ਆਪ ਸਰਕਾਰ ਹੈ ਜੋ ਇਹ ਵਾਅਦਾ ਕਰਕੇ ਆਈ ਸੀ ਐਜੂਕੇਸ਼ਨ ਤੇ ਹੈਲਥ ਦਾ। ਹੁਣ ਜੋ ਇਹਨਾਂ ਗੈਸਟ ਫੈਕਲਟੀ ਦਾ ਮਤਲਬ ਐਜੂਕੇਸ਼ਨ ਹਾਲਾਤ ਕਰ ਰੱਖਿਆ ਹੈ ਤੇ ਪ੍ਰੋਫੈਸਰਾਂ ਦਾ ਇਹ ਹਾਲ ਹੈ, ਬੱਚੇ ਕੁਛ ਕੱਚੇ ਬੋਲਦੇ, ਗੈਸਟ ਫੈਕਲਟੀ ਬੋਲਦੇ, ਇਹ ਹਾਲ ਹੈ ਪ੍ਰੋਫੈਸਰਾਂ ਦਾ, ਫਿਰ ਆਮ ਬੱਚਿਆਂ ਦਾ ਕੀ ਹਾਲ ਹੋਊਗਾ ਐਜੂਕੇਸ਼ਨ ਸਿਸਟਮ 'ਚ?
ਠੀਕ ਹੈ। ਨਹੀਂ, ਮਤਲਬ ਉਹੀ ਮੈਂ ਜਿਵੇਂ ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਆ ਵੀ ਜਿਹੜੇ ਇੱਕ ਪਾਸੇ ਤਾਂ ਭਗਵੰਤ ਮਾਨ ਜੀ ਕਹਿ ਰਹੇ ਹਨ ਕਿ ਵੀ ਜਿਹੜੀ ਉਹਨਾਂ ਦੀ ਤਨਖਾਹ ਉਹਦੇ ਵਿੱਚ ਵਾਧਾ ਕੀਤਾ ਗਿਆ ਗੈਸਟ ਫੈਕਲਟੀ ਦੇ ਵਿੱਚ, ਤਾਂ ਦੂਜੇ ਪਾਸੇ ਤੁਹਾਡੀ ਜਿਹੜੀ ਤਨਖਾਹ 12 ਮਹੀਨਿਆਂ ਤੋਂ ਕੱਟ ਕੇ ਉਹ 7-8 ਮਹੀਨਿਆਂ ਤੇ ਲੈ ਕੇ ਆਉਣ, ਮਤਲਬ ਤੁਸੀਂ ਇਹ ਫਿਰ ਭਗਵੰਤ ਮਾਨ ਦੀ ਇਸ ਜਿਹੜੀ ਉਹ ਹੈ ਸ਼ੋਸ਼ੇਬਾਜ਼ੀ ਹੈ ਲਾ ਲਓ, ਚਾਹੇ ਇਹ ਤਨਖਾਹ ਦੇ ਵਿੱਚ ਵਾਧਾ ਕਰਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਫਿਰ?
ਦੇਖੋ ਜੀ, ਤਨਖਾਹ ਵਾਧੇ ਦੀ ਗੱਲ ਕਰਦੇ, ਜਿਹੜੀ ਗੈਸਟ ਫੈਕਲਟੀ ਨੇ ਲੈਟਰ ਪਾਇਆ ਸੀ ਪਿਛਲੇ ਹਫ਼ਤੇ ਸੋਸ਼ਲ ਮੀਡੀਆ 'ਤੇ, ਮੇਰੇ ਧਿਆਨ 'ਚ ਇਸ ਕੋਈ ਪੰਜਾਬ ਗੈਸਟ ਫੈਕਲਟੀ ਹੈ ਨਹੀਂ ਗੀ ਜਿਹੜੀ ਪਹਿਲਾਂ 30 ਤੋਂ ਘੱਟ ਤਨਖਾਹ ਲੈਂਦੀ ਹੋਵੇ।
ਠੀਕ।
ਪਹਿਲਾਂ ਵੱਧ ਲੈ ਰਹੇ ਨੇ, ਅਸੀਂ 35 ਲੈ ਰਹੇ ਲੈਕਚਰ ਬੇਸ ਤੋਂ ਹੈਗਾ ਲੈਕਚਰ, ਉਹ ਕੁਝ ਮਹੀਨਿਆਂ 'ਚ ਕੁਝ 20 ਲੈਂਦੇ ਹਾਂ।
ਬਸ।
ਜਿਹੜੀ ਪੰਜਾਬ ਸਰਕਾਰ ਦੀ ਕਾਲਜ ਗੈਸਟ ਫੈਕਲਟੀ ਕੰਮ ਕਰਦੀ ਹੈ, ਉਹ ਆਲਰੇਡੀ ਸਲੈਬ ਸਿਸਟਮ 'ਚ ਹੈ, ਉਹ 30 ਪਲੱਸ ਲੈ ਰਹੀ ਪਹਿਲਾਂ ਸਾਰੇ।
ਠੀਕ ਹੈ।
ਹੁਣ ਲਗਭਗ 2 ਸਾਲ ਹੋ ਗਏ, ਡੇਢ ਢਾਈ ਸਾਲ।
ਉਹ 33 ਪਲੱਸ।
ਹਾਂ, ਉਹ ਜੋ ਉਹਨਾਂ 33 5 ਸਾਲ ਦਾ 4500 ਰੁਪਏ ਇੰਕਰੀਮੈਂਟ ਹੈ, ਉਹ ਲਈ ਜਾਂਦੇ ਜਾ ਕੇ।
ਐਕਸਪੀਰੀਅੰਸ ਦੇ ਹਿਸਾਬ ਨਾਲ।
ਇਹ ਸਾਨੂੰ ਪਤਾ ਵੀ ਕਿਹੜੀ ਗੈਸਟ ਫੈਕਲਟੀ ਲਈ ਕੀਤਾ ਇਹਨਾਂ ਨੇ। ਸਿਰਫ ਇੱਕ ਇਹ ਸੋਸ਼ਲ ਮੀਡੀਆ ਲੋਕਾਂ ਨੇ ਵਾਹ ਵਾਹ ਖੱਟਣ ਵਾਸਤੇ ਕੀਤੀ ਗਈ ਹੈ।
ਠੀਕ ਹੈ।
ਪਹਿਲੀ ਗੱਲ ਤਾਂ ਇਹ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪ੍ਰੋਫੈਸਰ ਨੂੰ 30,000 ਰੁਪਏ ਦੇ ਰਹੇ ਹੋ ਅੱਜ, ਜਦ ਤੁਹਾਡੇ ਖੁਦ ਦੇ ਰੂਲ ਬਣਾਏ 57 ਬੇਸਿਕ ਦੇ ਰਹੇ ਹੋ। ਤੁਹਾਡੇ ਰਹਿਣ ਨਾਲ ਤੁਹਾਡੇ ਨਾਲ ਦਾ ਸਟੇਟ ਹਰਿਆਣਾ ਹੈ, ਜਿਹੜਾ ਤੁਹਾਡਾ ਭਰਾ ਹੈ ਪੰਜਾਬ ਦਾ, ਉਹ 57 ਦੇ ਬੇਸਿਕ ਦੇ ਰਹੇ ਨੇ, 80,000 ਕਰੀਬ ਦੇ ਨੇ ਵਿੱਚ ਭੱਤੇ ਪੁੱਤੇ ਪਾ ਕੇ ਬੇਸਿਕ ਉਹਨਾਂ ਨੂੰ।
ਠੀਕ ਹੈ। ਹਰਿਆਣਾ। ਠੀਕ ਹੈ।
ਪਰ ਸਾਡੇ ਕੀ ਹੈ, ਅੱਜ ਵੀ 20 35 30 ਐਲਾਨ ਕਰਦੇ ਨੇ ਵੀ ਦੇਖੋ ਅਸੀਂ ਤਨਖਾਹ ਵਧਾਤਾ ਜੀ, ਐਜੂਕੇਸ਼ਨ ਦੀ ਇੱਕ ਕ੍ਰਾਂਤੀਕਾਰੀ ਤਬਦੀਲੀ ਐਜੂਕੇਸ਼ਨ 'ਚ ਆ ਗਈ ਜੀ, ਸਭ ਦੇ ਵਰਤੇ ਜਾਂਦੇ ਨੇ ਕ੍ਰਾਂਤੀਕਾਰੀ ਤਬਦੀਲੀ, ਕ੍ਰਾਂਤੀ ਰਾਹ ਐਜੂਕੇਸ਼ਨ ਕ੍ਰਾਂਤੀ ਰਾਹ ਹੁੰਦਾ ਹੈ।
ਸਿੱਖਿਆ ਕ੍ਰਾਂਤੀ ਦੇ ਰਾਹ ਤੇ ਪੰਜਾਬ। ਠੀਕ ਹੈ ਜੀ। ਤੇ ਹੁਣ ਜਿਵੇਂ ਆਪਾਂ ਤੁਸੀਂ ਦੱਸਿਆ ਵੀ ਹਰਿਆਣੇ 'ਚ ਤੇ ਆਪਾਂ ਦਿੱਲੀ 'ਚ ਵੀ ਦੇਖ ਲਈਏ, ਜਿਹੜੇ ਕਾਲਜਾਂ ਦੇ ਵਿੱਚ ਜਿਹੜੇ ਗੈਸਟ ਫੈਕਲਟੀ ਪੜ੍ਹਾ ਰਹੀ ਆ, ਉਹਨਾਂ ਦੀ ਤਨਖਾਹ ਵੀ 57,000 ਹੈ। ਠੀਕ ਹੈ, ਲਗਭਗ 50 ਤੋਂ ਪਲੱਸ ਹੀ ਆ। ਤਾਂ ਹੁਣ ਮੰਨ ਲਓ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੀਆਂ ਮੰਗਾਂ ਕੀ ਨੇ?
ਸਾਡੀ ਮੰਗ ਇੱਕ ਤਾਂ ਇਹ ਹੈ ਵੀ ਸਾਨੂੰ ਸਾਡੀ ਜੋ ਸਾਡੀ ਪ੍ਰਵਾਨਗੀ ਆਵੇ ਆਪਣਾ ਇੰਟਰਵਿਊ ਤੋਂ, ਤੇ ਸਾਡੀ ਮੰਗ ਹੋਊਗੀ ਸਾਨੂੰ ਫਿਕਸ ਕਰੋ ਤੁਸੀਂ ਬੇਸਿਕ ਤੇ।
ਠੀਕ ਹੈ ਜੀ। ਠੀਕ ਹੈ।
ਜੋ UGC rule ਨੇ, ਜੋ ਅਸੀਂ UGC ਸਾਰੀ ਸ਼ਰਤਾਂ ਪੂਰੀਆਂ ਕਰਦੇ ਹਾਂ ਅਸੀਂ, ਤੇ ਸਾਡੀ ਸੈਲਰੀ ਉਸ ਮੁਤਾਬਕ ਹੋਣੀ ਚਾਹੀਦੀ ਹੈ।
ਠੀਕ ਹੈ। ਨਹੀਂ, ਹੁਣ ਇੱਕ ਸਵਾਲ ਹੋਰ ਹੈ ਛੋਟਾ ਜਿਹਾ, ਮਤਲਬ ਵੀ ਇਹ ਹੋ ਸਕਦਾ ਮਤਲਬ ਲੱਗਦਾ ਹੋਵੇ ਕਿਸੇ ਨੂੰ ਵੀ ਜਿਹੜੀ ਗੈਸਟ ਫੈਕਲਟੀ ਹੈ ਕਾਲਜਾਂ ਦੇ ਵਿੱਚ ਪੜ੍ਹਾ ਰਹੀ ਹੈ ਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾ ਰਹੀ ਹੈ, ਕੌਂਸਟੀਟਿਊਂਟ ਕਾਲਜਾਂ ਦੇ ਵਿੱਚ ਤੇ ਯੂਨੀਵਰਸਿਟੀ, ਕੀ ਉਹ ਜਿਹੜੇ ਵੀ ਇੰਨੀ ਘੱਟ ਤਨਖਾਹ ਤਾਂ ਦਿੱਤੀ ਜਾਂਦੀ ਵੀ ਉਹ UGC ਦੇ ਨੋਰਮਸ ਫੋਲੋ ਨਹੀਂ ਕਰਦੇ?
ਦੇਖੋ ਜੀ, ਜੋ ਸ਼ਰਤਾਂ ਨੇ ਸਾਰੇ ਤੈਅ ਕਰਦੇ ਨੇ, ਪੂਰੀਆਂ ਕਰਦੇ ਨੇ, ਪਰ ਤਨਖਾਹ ਘੱਟ ਦਿੱਤੀ ਜਾ ਰਹੀ ਹੈ।
ਠੀਕ ਹੈ ਜੀ।
UGC net ਨੇ ਕਈ, ਕਾਫੀ PhD ਵੀ ਨੇ।
ਠੀਕ ਹੈ।
ਕਾਫੀ ਅੱਠ ਅੱਠ ਬੁੱਕਸ ਵੀ ਲਿਖੀ ਬੈਠੇ ਨੇ, 15 15 20 ਪੇਪਰ ਪਬਲਿਸ਼ ਨੇ ਕਈਆਂ ਦੇ। ਤਾਂ ਭਾਵ ਕਈ ਸਾਡੇ ਕੋਲ ਇਹੋ ਜਿਹੇ ਟੀਚਰ ਗੈਸਟ ਫੈਕਲਟੀ 'ਚ ਆ, ਜਿਨ੍ਹਾਂ ਕੋਲ ਰੈਗੂਲਰ ਤੋਂ ਵੱਧ ਐਲੀਜੀਬਿਲਟੀ ਕੁਆਲੀਫਿਕੇਸ਼ਨ ਹੈਗੀ ਹੈ।
ਠੀਕ ਹੈ ਜੀ।
ਪਰ ਸਾਨੂੰ ਹੈਰਾਨੀ ਗੱਲ ਹੁੰਦੀ ਹੈ, ਸਾਡੇ ਸਾਹਮਣੇ ਇੱਕ ਨੈਟ ਵਾਲਾ ਬੰਦਾ ਸਾਡੇ PhD ਵਾਲਾ ਜਿਹੜਾ ਅੱਠ ਕਿਤਾਬਾਂ ਲਿਖ ਰਖੀਆਂ ਨੇ, 10-20 ਪੇਪਰ ਪਬਲਿਸ਼ ਨੇ, ਹੁਣ ਇੰਟਰਵਿਊ ਲੈ ਰਿਹਾ ਹੁੰਦਾ ਇੱਕ ਨੈਟ ਵਾਲਾ, ਉਹ ਰੈਗੂਲਰ ਹੈ ਇਸ ਕਰਕੇ।
ਠੀਕ ਹੈ ਜੀ। ਤਾਂ ਇਹ ਸਨ ਆਪਣੇ ਨਾਲ ਗੁਰਸੇਵਕ ਜੀ, ਜੋ ਕਿ ਗੈਸਟ ਫੈਕਲਟੀ ਅਧਿਆਪਕ ਨੇਗੇ। ਤਾਂ ਇਹਨਾਂ ਦੀ ਮੰਗ ਇਹ ਹੈ, ਪਹਿਲਾਂ ਇਹਨਾਂ ਨੂੰ ਜੁਆਇਨ ਕਰਨ ਦੇ ਲਈ ਪ੍ਰਵਾਨਗੀਆਂ ਦਿੱਤੀਆਂ ਜਾਣ ਪੰਜਾਬੀ ਯੂਨੀਵਰਸਿਟੀ ਦੁਆਰਾ, ਤੇ ਦੂਜੀ ਇਹਨਾਂ ਨੂੰ 12 ਮਹੀਨੇ ਫਿਕਸ ਤੇ ਕੀਤਾ ਜਾਵੇ। ਤਾਂ ਹੁਣ ਸਾਡੀ bhagwantmann ਜੀ ਨੂੰ ਇਹ ਬੇਨਤੀ ਹੈ ਕਿ ਜਿਹੜੀ ਤੁਸੀਂ ਕਹਿੰਦੇ ਹੋ ਵੀ ਅਸੀਂ ਗੈਸਟ ਫੈਕਲਟੀ ਤਨਖਾਹ ਵਧਾਈ ਹੈ, ਤਾਂ ਉਹ ਗੈਸਟ ਫੈਕਲਟੀ ਯੂਨੀਅਨ ਨਾਲ ਜਾਂ ਗੈਸਟ ਫੈਕਲਟੀ ਅਧਿਆਪਕਾਂ ਨਾਲ ਉਹ ਗੱਲ ਕਰਨ। ਜਿਹੜੇ ਉਹਨਾਂ ਦੇ ਮਸਲੇ ਹੈ, UGC ਦੀਆਂ ਨੋਰਮਸ ਨੇਗੇ, ਉਹ ਅਧਿਆਪਕ ਫੋਲੋ ਕਰਦੇ ਹਨ, ਉਹਨਾਂ ਨੂੰ UGC ਦੀਆਂ ਨੋਰਮਸ ਦੇ ਹਿਸਾਬ ਨਾਲ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ। ਧੰਨਵਾਦ ਦੋਸਤੋ।